ਕਿਸਾਨਾਂ ਵੱਲੋਂ ਬਾਰਡਰਾਂ ਉੱਤੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਉਹਨਾਂ ਉੱਤੇ ਹਰਿਆਣਾ ਪ੍ਰਸ਼ਾਸਨ ਵੱਲੋਂ ਅੱਤਿਆਚਾਰ ਕੀਤੇ ਜਾ ਰਹੇ ਨੇ, ਕਿਸਾਨਾਂ ਦੇ ਹੱਕ ਵਿੱਚ ਕੁਝ ਸਮਾਜਿਕ ਸੰਸਥਾਵਾਂ ਵੀ ਅੱਗੇ ਆ ਰਹੀਆਂ ਨੇ। ਇਸੇ ਤਰ੍ਹਾਂ ਹੀ ਸੰਗਰੂਰ ਦੀ ਇੱਕ ਸਮਾਜਿਕ ਸੰਸਥਾ ਵੱਲੋਂ ਸੰਗਰੂਰ ਬੀਜੇਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਉਹਨਾਂ ਕਿਹਾ ਕਿ ਕੇਂਦਰ ਦੀ ਬੀਜੇਪੀ ਸਰਕਾਰ ਅਤੇ ਹਰਿਆਣਾ ਦੀ ਬੀਜੇਪੀ ਸਰਕਾਰ ਵੱਲੋਂ ਜੋ ਕਿਸਾਨਾਂ ਉੱਤੇ ਅੱਤਿਆਚਾਰ ਕੀਤੇ ਜਾ ਰਹੇ ਨੇ, ਉਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਬੀਜੇਪੀ ਦਾ ਬਾਈਕਾਟ ਕੀਤਾ ਜਾਵੇ, ਲੋਕ ਇਹਨਾਂ ਨੂੰ ਲੋਕ ਸਭਾ ਚੋਣਾਂ ਵਿੱਚ ਹੀ ਸਬਕ ਸਿਖਾ ਦੇਣਗੇ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਬੀਜੇਪੀ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦੇ ਗੁੰਡੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਪਾ- ਕਾਤਲ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੌਜਵਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਐਸਐਸ ਦੇ ਗੁੰਡੇ, ਬੀਜੇਪੀ ਦੇ ਗੁੰਡਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਕਿਸਾਨੀ ਦੇ ਕਾਤਲ ਮੁਰਦਾਬਾਦ, ਮੁਰਦਾਬਾਦ।
ਜਿਸ ਤਰੀਕੇ ਨਾਲ ਉੱਥੇ ਅ, ਪੰਜਾਬ ਆਪਣੇ ਪੰਜਾਬ ਦੇ ਕਿਸਾਨ ਜੋ ਆਪਣੇ ਹੱਕਾਂ ਦੇ ਲਈ, ਆਪਣੀ ਸਹੀ ਮੰਗਾਂ ਦੇ ਲਈ ਅੰਦੋਲਨ ਕਰ ਰਹੇ ਨੇ, ਜਿਸ ਤਰੀਕੇ ਨਾਲ ਉੱਥੇ ਬੰਬ ਗੋਲੇ ਗੋਲੀਆਂ ਉੱਤੇ ਦਾਗੀਆਂ ਜਾ ਰਹੀਆਂ ਨੇ। ਇੱਕ ਸਾਡਾ ਨੌਜਵਾਨ ਬਠਿੰਡੇ ਦਾ ਜੋ ਕੱਲ੍ਹ ਸ਼ਹੀਦ, ਪਰਸੋਂ ਸ਼ਹੀਦ ਹੋਇਆਗਾ, ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਉਹਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਤੇ ਉਹ ਸ਼ਹੀਦ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਖੱਟਰ ਸਰਕਾਰ ਦੇ ਖਿਲਾਫ ਹੋਣੀ ਚਾਹੀਦੀ ਹੈ। ਜੋ ਅੱਜ ਅੱਜ ਬੀਜੇਪੀ ਦੇ ਸਰਕਾਰ ਦੇ ਖਿਲਾਫ ਜੋ ਪੰਜਾਬ ਦੇ ਕਿਸਾਨ ਜੋ ਆਪਣੀ ਸਹੀ ਮੰਗਾਂ ਦੇ ਲਈ ਲੜ ਰਹੇ ਨੇ, ਜੋ ਜਿਸ ਤਰੀਕੇ ਨਾਲ ਇਹਨਾਂ ਦੇ ਅਮ, ਜਿਸ ਤਰੀਕੇ ਨਾਲ ਇਹਨਾਂ ਨੇ ਅੰਦੋਲਨ ਨੂੰ ਕੁਚਲਣ ਦੀ ਮਤਲਬ ਕਿ ਸਰਕਾਰ ਉਹ ਕੋਸ਼ਿਸ਼ ਕਰ ਰਹੀ ਆ, ਉੱਥੇ ਉਹ ਉਸ ਅੰਦੋਲਨ ਦੇ ਵਿੱਚ ਅਸੀਂ ਜਾ ਕੇ ਵੀ ਆਏ ਹਾਂ ਤੇ ਉਸ ਦੇ ਅਸੀਂ ਵਿਰੋਧ ਵਿਰੋਧ ਵੀ ਕਰਦੇ ਹਾਂ। ਅੱਜ ਬੀਜੇਪੀ ਜਿਸ ਤਰੀਕੇ ਨਾਲ ਗੁੰਡਾਗਰਦੀ ਦੇ ਨਾਲ, ਜਿਸ ਤਰੀਕੇ ਨਾਲ ਜੋ ਕਾਤਲ ਪਾਰਟੀ, ਬੀਜੇਪੀ ਕਾਤਲ ਪਾਰਟੀ ਜੋ ਕਿਸਾਨਾਂ ਦੇ ਅਹ, ਸਹੀ ਮੰਗਾਂ ਨੂੰ, ਅੰਦੋਲਨ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਲੋਕਤੰਤਰ ਦਾ ਘਾਣ ਹੈ, ਇਹ ਬਿਲਕੁਲ ਅਹ, ਲੋਕਤੰਤਰ ਦੀ ਹੱਤਿਆ ਇਹ ਕਰ ਰਹੀ ਹੈ। ਅਸੀਂ ਸਾਰੇ ਪੰਜਾਬ ਦੇ ਜੋ ਕਿਸਾਨ ਨੇ ਜਾਂ ਹੋਰ ਵੀ ਜਿਹੜੀਆਂ ਜਥੇਬੰਦੀਆਂ ਨਹੀਂ ਗਈਆਂ, ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਕਿਸਾਨ ਨੇ ਜੋ ਪੰਜਾਬ ਦੇ ਓਪੋਜੀਸ਼ਨ ਪਾਰਟੀਆਂ ਦੇ ਹੋਰ ਸਾਰੇ ਲੀਡਰ ਇਸ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦਾ ਸਾਰੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਇਹੀ ਅਸੀਂ ਅੱਜ ਬੀਜੇਪੀ ਦਫ਼ਤਰ ਦੇ ਅੱਗੇ ਪ੍ਰੋਟੈਸਟ ਕਰਨ ਕਰਨਾ, ਅ, ਵਿਰੋਧ ਕਰਨ ਆਏ ਹਾਂ ਇਹਨਾਂ ਦਾ, ਤਾਂ ਕਿ ਸਾਰੇ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਸਕੇ ਤੇ ਸ- ਸਾਰੇ ਪੰਜਾਬ 'ਚ ਮੈਨੂੰ ਲੱਗਦਾ ਬੀਜੇਪੀ ਦਫ਼ਤਰ ਦੀ ਸ਼ੁਰੂਆਤ ਅਸੀਂ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਆਉਣ ਵਾਲੇ ਬੀਜੇਪੀ ਦੇ ਲੀਡਰਾਂ ਤੇ ਹੋਰ ਪਾਰਟੀਆਂ ਦੇ ਲੀਡਰਾਂ ਨੂੰ ਵੀ, ਜੋ ਅੱਜ ਕਿਸਾਨਾਂ ਦੇ ਨਾਲ ਨਹੀਂ ਖੜ ਸਕੇ, ਤਾਂ ਇਹਨਾਂ ਦਾ ਵਿਰੋਧ ਕਰੋ।
ਦਫ਼ਤਰ ਦਾ ਘਿਰਾਓ ਕੀਤਾ ਹੋਇਆ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਰਹੇ ਕਾਰਨ?
ਅੱਜ ਸੰਗਰੂਰ ਦੇ ਸਮੁੱਚੇ ਬੁੱਧੀਜੀਵ, ਸਾਡੇ ਵਕੀਲ ਸਾਹਿਬਾਨ, ਸਾਡੇ ਨੌਜਵਾਨ ਤੇ ਸਮਾਜ ਸੇਵੀ ਇਕੱਠੇ ਹੋ ਕੇ ਬੀਜੇਪੀ ਦੇ ਜਿਹੜਾ ਹੈੱਡਕੁਆਟਰ ਦਾ ਇੱਥੇ ਦਫ਼ਤਰ ਬਣਿਆ ਹੋਇਆ ਹੈ, ਉਹਦੇ ਮੂਹਰੇ ਆ ਕੇ ਕਾਲੇ ਝੰਡੇ, ਬੀਜੇਪੀ ਮੁਰਦਾਬਾਦ ਦੇ ਨਾਅਰੇ, ਜੋ ਕਿਸਾਨਾਂ ਨਾਲ ਟਕਰਾਏਗਾ ਚੂਰ ਚੂਰ ਹੋ ਜਾਏਗਾ, ਉਹ ਅਸੀਂ ਆਪਦੀ ਆਵਾਜ਼ ਬੁਲੰਦ ਕੀਤੀ ਹੈ। ਆਕਰੋਸ਼ ਜੋ ਸਾਡੇ ਵਿਰੋਧ ਹੈ ਉਹ ਅਸੀਂ ਪ੍ਰਗਟ ਕੀਤਾ। ਪਰ ਅੱਜ ਅਸੀਂ ਮੇਰੇ ਹੱਥ 'ਚ ਕਨਸਟੀਟਿਊਸ਼ਨ ਆਫ ਇੰਡੀਆ ਸੰਵਿਧਾਨ ਦੀ ਮੈਂ ਬੁੱਕ ਨਾਲ ਲੈ ਕੇ ਆਇਆ, ਜਿਹੜੇ ਸੰਵਿਧਾਨ ਦੀ ਰਾਖੀ ਲਈ ਅੱਜ ਅਸੀਂ ਸਮੁੱਚੇ ਸੰਗਰੂਰ ਦੇ ਸਾਰੇ ਵਰਗਾਂ ਨੂੰ, ਚਾਹੇ ਉਹ ਸਿਆਸੀ ਨੇ ਚਾਹੇ ਉਹ ਗੈਰ ਸਿਆਸੀ ਨੇ, ਉਹਨਾਂ ਨੂੰ ਅਪੀਲ ਕਰਦੇ ਵੀ ਤੁਸੀਂ ਵੀ ਆਓ। ਸਾਡੇ ਨੌਜਵਾਨਾਂ ਨੂੰ ਮਾਰ ਕੇ ਇਹ ਕੀ ਇਹ ਦੇਖਣਾ ਚਾਹੁੰਦੇ ਨੇ ਵੀ ਸਾਡਾ ਖੂਨ ਠੰਡਾ ਹੋਇਆ ਕਿ ਨਹੀਂ ਹੋਇਆ। ਪਰ ਅੱਜ ਅੱਜ ਇਹ ਸਾਡਾ ਜੇ ਮੋਰਚਾ ਹੈ, ਲਾਮਬੰਦੀ ਕਰਕੇ ਸਮੁੱਚੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਦੋਂ ਸਾਡੇ ਨੌਜਵਾਨਾਂ ਨੂੰ ਪੰਜਾਬ ਦਿਆਂ ਨੂੰ ਮਾਰ ਰਿਹਾ, ਇਹ ਕਿਰਪਾ ਕਰਕੇ ਇਹਨਾਂ ਦੀਆਂ ਜਿਹੜੀਆਂ ਪਾਰਟੀਆਂ ਦੇ ਤੁਸੀਂ ਪੱਲੂ ਪਵਾਏ ਨੇ, ਠੀਕ ਹੈ, ਗੁੰਮਰਾਹ ਕਰਕੇ ਤੁਹਾਡੇ ਤੇ ਪ੍ਰੈਸ਼ਰਾਈਜ਼ ਕਰਕੇ ਤੁਸੀਂ ਪਾਰਟੀ ਜੁਆਇਨ ਕਰ ਲਈ, ਕਿਰਪਾ ਕਰਕੇ ਪਾਰਟੀਆਂ ਛੱਡ ਕੇ ਪੰਜਾਬ ਨਾਲ ਖੜੋ। ਦੂਜੀ ਗੱਲ ਇਹ ਹੈ, ਜੇ ਸਾਡੇ ਅੱਜ ਸੰਵਿਧਾਨ ਦੀ ਧੱਜੀਆਂ ਇਹ ਕੇਂਦਰ ਉਡਾ ਰਿਹਾ ਹੈ, ਸਾਡੀ ਪੰਜਾਬ ਸਰਕਾਰ ਵੀ ਇਹਦੇ ਵਿੱਚ ਇਨਵੋਲਵ ਹੈ। ਰੀਸੈਂਟਲੀ ਸਾਡੇ ਧਨੌਲੇ ਦੇ ਵਿੱਚ ਇੱਕ ਐਨਕਾਊਂਟਰ ਹੋਇਆ, ਉਹ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਹੋਇਆ। ਸੋ ਅੱਜ ਸੰਵਿਧਾਨ ਦੀ ਰਾਖੀ ਲਈ ਆਉਣ ਵਾਲੇ ਸਮੇਂ 'ਚ ਅਸੀਂ ਆਪਦੇ ਬੱਚਿਆਂ ਨੂੰ, ਆਪਦੀ ਪੀੜ੍ਹੀ ਨੂੰ ਅਸੀਂ ਜਾਗਦਾ ਰੱਖਣਾ ਹੈ, ਉਹਨਾਂ ਦੇ ਸੰਵਿਧਾਨ ਨੂੰ ਅਸੀਂ ਜੇ ਉਹਨਾਂ ਦੀ ਰਾਖੀ ਰੱਖਣੀ ਹੈ ਤੇ ਸਾਨੂੰ ਕੈੜਾ ਹੋਣਾ ਪੈਣਾ। ਅੱਜ ਅਸੀਂ ਸਮੁੱਚੇ ਕਿੱਥੇ ਬੀਜੇਪੀ ਪਾਰਟੀ ਦਾ ਮੁਰਦਾਬਾਦ ਦਾ ਨਾਅਰਾ ਬੁਲੰਦ ਕੀਤਾ ਤੇ ਪਾਰਟੀ ਦਾ ਜਿਹੜਾ ਹੈੱਡਕੁਆਟਰ ਇੱਥੇ ਆ ਕੇ ਕਿਹਾ, ਜੇ ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਤੇ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਜਿਹੜੀ ਵੋਟ ਦੀ ਚੋਟ ਹੈ ਉਹਦੇ ਤਹਿਤ ਅਸੀਂ ਇਹਨਾਂ ਦਾ ਜਿਹੜਾ ਹਿੱਲਿਆ ਹੋਇਆ ਦਿਮਾਗ ਹੈ ਉਹ ਅਸੀਂ ਸੈੱਟ ਕਰਨਾ। ਅੱਜ ਅਸੀਂ ਲਾਮਬੰਦੀ ਕਰਕੇ ਸਮੁੱਚੇ ਸੰਗਰੂਰ ਦੇ ਸਾਰੇ ਵਰਗਾਂ ਨੂੰ ਅਪੀਲ ਕਰਦੇ ਹਾਂ, ਆਓ ਪੰਜਾਬ ਦੇ ਨਾਲ ਖੜੀਏ, ਇਹਨਾਂ ਤੋਂ ਦੂਰੀ ਵੱਟੀਏ ਤੇ ਇਹਨਾਂ ਨੂੰ ਦੱਸੀਏ ਜੇ ਸਾਡੇ ਤੁਸੀਂ ਨੌਜਵਾਨ ਮਾਰ ਸਕਦੇ ਹੋ ਤੇ ਅਸੀਂ ਤੁਹਾਨੂੰ ਧੂਲ ਚਟਾ ਸਕਦੇ ਹਾਂ।
ਆਉਣ ਵਾਲੇ ਸਮੇਂ 'ਚ ਫਿਰ ਜਿਹੜਾ ਤੁਹਾਡੀ ਕੀ ਰਣਨੀਤੀ ਹੈ?
ਰਣਨੀਤੀ ਸਾਡੀ ਕਿਸਾਨ ਯੂਨੀਅਨ ਦੇ ਨਾਲ ਹੈ, ਜਿਸ ਤਰ੍ਹਾਂ ਐਸ ਐਸ ਕੇ ਐਮ ਹੈ ਜਾਂ ਉਹ ਪੰਜਾਬ ਦਾ ਹੈ ਜਾਂ ਆਲ ਇੰਡੀਆ ਦਾ ਬਣਿਆ ਹੋਇਆ ਹੈ, ਜਿਵੇਂ ਉਹ ਕਾਲ ਦੇਣਗੇ ਅਸੀਂ ਉਹ ਕਾਲ ਤੇ ਖਰੇ ਉਤਰਾਂਗੇ, ਪਰ ਆਪਦੇ ਤੌਰ ਤੇ ਕਾਲ ਤੇ ਵੀ ਖਰੇ ਉਤਰਾਂਗੇ, ਪਰ ਆਪਦੇ ਤੌਰ ਤੇ ਇਹ ਸਿਆਸੀ ਆਗੂਆਂ ਦਾ, ਖਾਸ ਕਰਕੇ ਬੀਜੇਪੀ ਦਾ ਇੱਥੇ ਵੀ ਨਾਮਵਰ ਆਗੂ ਹੈਗੇ, ਅਸੀਂ ਉਹਨਾਂ ਦਾ ਵੀ ਘਿਰਾਓ ਕਰਾਂਗੇ, ਪਿੰਡਾਂ 'ਚ ਉਹਨਾਂ ਨੂੰ ਪਹੁੰਚਣ ਨਹੀਂ ਦੇਣਾ। ਜੇ ਉਹ ਅੱਜ ਹਾਂ ਦਾ ਨਾਅਰਾ ਨਹੀਂ ਬੁਲੰਦ ਕਰਦੇ, ਪਾਰਟੀਆਂ ਛੱਡ ਕੇ ਆ ਕੇ ਕਿਸਾਨਾਂ ਦੇ ਨਾਲ ਨਹੀਂ ਖੜਦੇ।
ਹਾਂਜੀ ਪਿੰਡਰ ਸਾਹਿਬ, ਅੱਜ ਤੁਸੀਂ ਬੀਜੇਪੀ ਦਫ਼ਤਰ ਸੰਗਰੂਰ ਖੜੇ ਹੋ, ਬੀਜੇਪੀ ਸਰਕਾਰ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ, ਨਾਲ ਹੀ ਪੰਜਾਬ ਸਰਕਾਰ ਦੇ ਨਾਅਰੇ, ਕੀ ਕਾਰਨ?
ਇਹ ਅਸੀਂ ਜੀ ਤਾਂ ਲਾ ਰਹੇ ਹਾਂ ਨਾਅਰੇ, ਜਿਹੜੀ ਇਹ ਨੌਜਵਾਨ ਕਿਸਾਨਾਂ ਦੀ ਮੌਤ ਹੋਈ ਹੈ, ਇਹ ਬੀਜੇਪੀ ਦੇ ਤੇ ਮਤਲਬ ਪੰਜਾਬ ਸਰਕਾਰ ਦੇ ਕਾਰਨ ਹੋਈ ਹੈ। ਜਦ ਪੰਜਾਬ ਸਰਕਾਰ ਮਤਲਬ ਆ ਕੇ ਹਰਿਆਣੇ ਵਾਲੇ ਆਪਣੇ ਪੰਜਾਬ ਦੇ ਵਿੱਚ ਕਾਰਵਾਈ ਕਰ ਰਹੇ ਨੇ, ਮੁੰਡਿਆਂ ਨੂੰ ਮਾਰ ਰਹੇ ਨੇ, ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ, ਆਪਦੀ ਫੋਰਸ ਲਾਉਣ ਦੀ ਜ਼ਿੰਮੇਵਾਰੀ ਬਣਦੀ ਹੈ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਆਪਦੀ ਰਾਖੀ ਦੀ। ਇਹ ਜਿਹੜਾ ਕੰਮ ਕਰਾ ਰਹੀ ਹੈ ਪੰਜਾਬ ਸਰਕਾਰ, ਬਿਲਕੁਲ ਸਿੱਧੇ ਸ਼ਬਦਾਂ ਦੇ ਵਿੱਚ ਕਰਾ ਰਹੀ ਹੈ, ਨਾਲ ਮਿਲ ਕੇ ਕਰਾ ਰਹੀ ਹੈ ਹਰਿਆਣਾ ਸਰਕਾਰ ਦੇ। ਇਹ ਮੁੰਡਿਆਂ ਦੀ ਜਿਹੜਿਆਂ ਦੀ ਉਹਨਾਂ ਦੀ ਜ਼ਿੰਦਗੀ ਦਾ ਮੁੜਨੀ ਨਹੀਂ, ਵਾਪਸ ਆਉਣੀ ਨਹੀਂ। ਹੁਣ ਜਿਹੜੇ ਕਿਸਾਨ ਆਪਦੇ ਹੱਕਾਂ ਨੂੰ ਜਾ ਰਹੇ ਨੇ, ਹੱਕਾਂ ਦੀ ਲੜਾਈ ਲੜ ਰਹੇ ਨੇ, ਲੜਾਈ ਲੜਦਿਆਂ ਨੂੰ ਵੀ ਉਹਨਾਂ ਦੀਆਂ ਬਸ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ। ਇਹ ਬਹੁਤ ਜ਼ੁਲਮ ਵੱਡਾ ਹੋਇਆ। ਇਹਦੇ ਲਈ ਅਸੀਂ ਸਰਕਾਰ ਦਾ ਵੀ ਵਿਰੋਧ ਕਰਦੇ ਹਾਂ, ਬੀਜੇਪੀ ਦਾ ਵੀ ਪੂਰਾ ਵਿਰੋਧ ਕਰਦੇ ਹਾਂ ਵੀ ਇਹ ਜਾਣ ਬੁੱਝ ਕੇ ਪੰਜਾਬ ਸਰਕਾਰ ਵੀ ਬੀਜੇਪੀ ਇਹ ਰਲ ਮਿਲ ਕੇ ਸਾਰੀ ਜਿਹੜੇ ਸਾਡੇ ਕਿਸਾਨਾਂ ਦੇ ਬੱਚਿਆਂ ਨੂੰ ਮਰਵਾ ਰਹੇ ਨੇ, ਇਹ ਜਾਣ ਬੁੱਝ ਕੇ ਗੋਲੀਆਂ ਚਲਵਾ।